ਹੋ ਜਾਦੂਗਰੀ ਦਾ ਬਾਪ ਹੈ ਹੁਸਨ ਲੋਕੋ, ਜਿਹਦੀ ਚਾਮ ਦੇ ਮੱਤੀਏ ਮਾਰ ਦਿੰਦਾ। ਉੱਤੋਂ ਹੁਸਨ ਦਾ ਬਾਪ ਏ ਨਾਜ਼ ਨਖਰਾ, ਕੱਟ ਬੰਦੇ ਨੂੰ ਬਿਨਾਂ ਤਲਵਾਰ ਦਿੰਦਾ। ਸ਼ੇਰ ਨਾਲੋਂ ਕਸੂਤੀ ਏ ਝਪਟੀ ਦੀ, ਇਹ ਜ਼ਾਲਮ ਸੁੱਕਾ ਨੀ ਜਾਨ ਸ਼ਿਕਾਰ ਦਿੰਦਾ। ਕਿਹੜੇ ਬਾਗ ਦੀ ਮੂਲੀ ਤੂੰ ਸ਼ਮਲਿਆ ਓਏ, ਧੂਣੇ ਸਾਧਾਂ ਦੇ ਠੰਡੇ ਕਰ ਠਾਰ ਦਿੰਦਾ।
ਦੋਸਤੋ, Punjab ਦੀ ਧਰਤੀ ਤੇ ਨਸ਼ੇ ਦਾ ਮੰਜ਼ਰ ਵੀ ਬੇਹੱਦ ਖਤਰਨਾਕ ਰੂਪ ਹੈ ਜਿਹੜਾ ਉਹ ਅਖਤਿਆਰ ਕਰਦਾ ਜਾ ਰਿਹਾ ਹੈ। ਕੜੀ ਵਰਗੇ ਜਵਾਨ ਪੁੱਤ ਮਾਪਿਆਂ ਤੋਂ ਵਿਛੜ ਕੇ ਉਸ ਜਹਾਨ ਨੂੰ ਜਾ ਰਹੇ ਨੇ ਜਿੱਥੋਂ ਕੋਈ ਅੱਜ ਤੱਕ ਨਹੀਂ ਮੁੜਿਆ। ਇਸ ਸੰਬੰਧੀ ਵੀ ਪਾਲੀਆ ਸਾਹਿਬ ਤੇ ਸਮਲਾ ਸਾਮੂਰਾ ਨੇ ਕੁਝ ਸ਼ਬਦ ਨੇ ਜਿਹੜੇ ਉਹ ਲਿਖੇ ਨੇ। ਮੈਂ ਆਖਾਂਗਾ ਕਿ ਉਹ ਵੀ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝੇ ਕਰਨ।
ਜੀ। ਹੋ ਬੇਨਤੀ ਗੁਜ਼ਾਰਾਂ ਮੈਂ ਤਾਂ ਸੱਚੇ ਰੱਬ ਨੂੰ, ਸਹਿਣ ਜਿਹਾ ਦੁੱਖ ਦਿਆ ਕਰ ਰੱਬ ਨੂੰ। ਹੋ ਬੇਨਤੀ ਗੁਜ਼ਾਰਾਂ ਮੈਂ ਤਾਂ ਸੱਚੇ ਰੱਬ ਨੂੰ, ਸਹਿਣ ਜਿੰਨਾ ਦੁੱਖ ਦਿਆ ਕਰ ਜੱਗ ਨੂੰ। ਕਿਸੇ ਤੇ ਵੀ ਐਡਾ ਵੱਡਾ ਕਹਿਰ ਨਾ ਬਰੇ,
ਮਾਪਿਆਂ ਤੋਂ ਪਹਿਲਾਂ ਕਦੇ ਪੁੱਤ ਨਾ ਮਰੇ, ਮਾਪਿਆਂ ਤੋਂ ਪਹਿਲਾਂ ਕਦੇ ਪੁੱਤ ਨਾ ਮਰੇ।
ਹੋ ਬੜੀ ਔਖੀ ਪੁੱਤਰ ਦੀ ਲਾਸ਼ ਦੇਖਣੀ, ਮੱਚ ਰਹੇ ਸਿਵੇ ਵਾਲੀ ਅੱਗ ਸੇਕਣੀ। ਸਿਵੇ ਵਾਲੀ ਲਾਟ ਫੂਕਾ, ਸਿਵੇ ਵਾਲੀ ਲਾਟ ਫੂਕਾ ਕਾਲਜਾ ਤਰੇ।
ਮਾਪਿਆਂ ਤੋਂ ਪਹਿਲਾਂ ਕਦੇ ਪੁੱਤ ਨਾ ਮਰੇ, ਮਾਪਿਆਂ ਤੋਂ ਪਹਿਲਾਂ ਕਦੇ ਪੁੱਤ ਨਾ ਮਰੇ।
ਹੋ ਪੁੱਤਰਾਂ ਦੀ ਮੌਤ ਲੱਕ ਤੋੜ ਦਿੰਦੀ ਐ, ਪੁੱਤਰਾਂ ਦੀ ਮੌਤ ਲੱਕ ਤੋੜ ਦਿੰਦੀ ਐ, ਮੰਜੀਆਂ ਦੇ ਨਾਲ ਦੇਹਾਂ ਜੋੜ ਦਿੰਦੀ ਐ। ਲੈ ਕੇ ਤਾਂ ਸਹਾਰਾ ਮਾਪੇ
ਹੁੰਦੇ ਨੇ ਖੜੇ, ਮਾਪਿਆਂ ਤੋਂ ਪਹਿਲਾਂ ਕਦੇ ਪੁੱਤ ਨਾ ਮਰੇ, ਮਾਪਿਆਂ ਤੋਂ ਪਹਿਲਾਂ ਕਦੇ ਪੁੱਤ ਨਾ ਮਰੇ।
ਪਾਲੀਆ ਸਾਹਿਬ, ਇੱਕ ਤੁਹਾਡਾ ਗੀਤ ਪਿਛਲੇ ਸਮੇਂ ਕਾਫੀ ਮਸ਼ਹੂਰ ਹੋਇਆ ਕਿ ਜੋ ਬੱਚਾ ਪੜ੍ਹਾਈ ਕਰਨ ਦੇ ਖਾਤਰ ਬਾਹਰ ਜਾਂਦਾ ਹੈ ਤਾਂ ਇੱਕ ਪਿਤਾ, ਚੰਗਾ ਪਿਤਾ ਉਹਨੂੰ ਅਹ, ਨਸੀਹਤਾਂ ਦਿੰਦਾ ਹੈ ਤੇ ਉਹਦੇ ਕੁਝ ਬੋਲ।
ਜੀ, ਉਹ ਆਪਣੇ ਰਿਕਾਰਡ ਵੀ ਕਰਾਇਆ ਸੀ ਸ਼ਮਲਾ ਜੀ।
ਹਾਂਜੀ ਹਾਂ, ਚੱਲਿਆ ਵੀ ਬਹੁਤ ਆ।
ਘਰੋਂ ਚੱਲਿਆ ਤੂੰ ਪੁੱਤਾ ਮਿੱਥੀ ਮੰਜ਼ਲ ਦੇ ਵੱਲੇ, ਮੇਰੇ ਚਾਰ ਕੀ ਸੁਜਾਨੇ ਲੈ ਜੀ ਬੰਨ ਕੇ ਤੂੰ ਪੱਲੇ।
ਘਰੋਂ ਚੱਲਿਆ ਜੇ ਪੁੱਤਾ ਮਿੱਥੀ ਮੰਜ਼ਲ ਦੇ ਬੱਲੇ, ਮੇਰੇ ਚਾਰ ਕੇ ਸੁਜਾਨੇ ਲੈ ਜਾ ਬੰਨ ਕੇ ਤੂੰ ਪੱਲੇ।
ਖੱਬੇ ਮੋੜ ਤੇ ਆ ਠੇਕਾ, ਖੱਬੇ ਮੋੜ ਤੇ ਆ ਠੇਕਾ, ਸੱਜੇ ਐਸ਼ ਦਾ ਟਿਕਾਣਾ।
ਮੋੜ ਹੀ ਮੋੜੀ ਨਾ ਜੇ ਤਾਂ ਮੰਜ਼ਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤਾਂ ਮੰਜ਼ਲ ਤੇ ਜਾਣਾ।
ਦੇਖ ਫਿਲਮਾਂ ਚ ਹੀਰੋ ਚੱਕ ਲਈ ਨਾ ਦੁਨਾਲੀ, ਚਿੱਟੇ ਲੇਖਾਂ ਤੇ ਸਿਆਹੀ ਫੇਰ ਲਈ ਨਾ ਤੂੰ ਕਾਲੀ।
ਦੇਖ ਫਿਲਮਾਂ ਦੇ ਹੀਰੋ ਚੱਕ ਲਈ ਨਾ ਦਨਾਲੀ, ਚਿੱਟੇ ਲੇਖਾਂ ਤੇ ਸਿਆਹੀ ਫੇਰ ਲਈ ਨਾ ਤੂੰ ਕਾਲੀ।
ਖੱਬੇ ਮੋੜ ਤੇ ਕਚਹਿਰੀ, ਖੱਬੇ ਮੋੜ ਤੇ ਕਚਹਿਰੀ, ਸੱਜੇ ਮੋੜ ਤੇ ਥਾਣਾ।
ਮੋੜ ਹੀ ਮੋੜੀ ਨਾ ਜੇ ਤਾਂ ਮੰਜ਼ਲ ਤੇ ਜਾਣਾ,
ਦੋਵੇਂ ਮੋੜ ਹੀ ਮੁੜੀ ਨਾ ਜੇ ਤੇ ਮੰਜ਼ਲ ਤੇ ਜਾਣਾ।